ਅੱਜ ਜਿਹੜੀ ਅਸੀਸ ਤੂੰ ਮੇਰੀ ਝੋਲੀ ਦੇ ਵਿੱਚ ਪਾਈ ਹੈ, ਦੁਨੀਆ ਭਰ ਦੀਆਂ ਅਸੀਸਾਂ ਤੋਂ ਵਡਮੁੱਲੀ ਚੀਜ਼। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਜੀ ਨੇ ਐਡਾ ਵੱਡਾ ਰੁਤਬਾ ਭੈਣੋ ਤੁਹਾਨੂੰ ਦਿੱਤਾ, ਐਡਾ ਵੱਡਾ ਰੁਤਬਾ, ਪਰ ਅੱਜ ਮੇਰੀ ਕੌਮ ਦੀ ਤਰਾਸਦੀ ਇਹ ਹੋ ਗਈ, ਅੱਜ ਸਾਡੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਗੁਰਬਾਣੀ ਦੇ ਬਾਰੇ ਪਤਾ ਨਹੀਂ। ਸਾਡੇ ਘਰ ਵੱਡੇ ਵਡੇਰਿਆਂ ਦੇ ਇਤਿਹਾਸ ਨੂੰ ਸਾਡੇ ਬੱਚੇ ਅੱਜ ਭੁੱਲਦੇ ਜਾ ਰਹੇ ਆ। ਅੱਜ ਸਾਨੂੰ ਲੋੜ ਹੈ ਭੈਣੋ, ਜਿੱਥੇ ਦੁਨਿਆਵੀ ਪੜ੍ਹਾਈਆਂ ਤੁਸੀਂ ਆਪਣੇ ਬੱਚਿਆਂ ਨੂੰ ਕਰਾ ਲਈਆਂ ਨਾ, ਉੱਥੇ ਆਪਣੇ ਬੱਚਿਆਂ ਨੂੰ ਇਹ ਵੀ ਦੱਸਿਆ ਕਰੋ ਵੀ ਸਾਡੇ ਗੁਰੂ ਮਹਾਰਾਜ ਜੀ ਨੇ ਕਿਹੜੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪਾਈਆਂ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਆ ਪੋਹ ਦਾ ਮਹੀਨਾ ਸ਼ੁਰੂ ਹੋ ਜਾਣਾ, ਛੇ ਪੋਹ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਮਹਾਰਾਜ ਜੀ ਨੇ, ਆਪਣੇ ਚਾਰ ਨਾਲ ਤੁਹਾਡੀ ਖਾਤਰ ਵਾਰੇ। ਤੇ ਮਹਾਰਾਜ ਜੀ ਨੇ ਗੱਲ ਕਹੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਗੁਰੂ ਕਿਆ ਸਿੱਖਾ, ਆਪਣੇ ਮਨਾਂ ਅੰਦਰ ਝਾਤੀਆਂ ਮਾਰ, ਜੇ ਅੱਜ ਮਾਤਾ ਗੁਜਰ ਕੌਰ ਨੇ, ਅੱਜ ਮਾਤਾ ਸਾਹਿਬ ਕੌਰ ਨੇ, ਅੱਜ ਮਾਤਾ ਸੁੰਦਰ ਕੌਰ ਨੇ, ਜੇ ਸਾਡੇ ਵਿੱਚੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਦਰਸ਼ਨ ਕਰਨੇ ਹੋਣ, ਅੱਜ ਹੋ ਜਾਣਗੇ? ਨਹੀਂ ਨਹੀਂ, ਅੱਜ ਨਹੀਂ ਹੋ ਸਕਦੇ। ਅੱਜ ਤੇ ਸਾਡੇ ਬੱਚਿਆਂ ਨੂੰ ਡੋਰੇਮੋਨ ਕਾਰਟੂਨਾਂ ਦਾ ਪਤਾ, ਅੱਜ ਸਾਡੇ ਬੱਚਿਆਂ ਨੂੰ ਆਪਣੇ ਇਤਿਹਾਸ ਦਾ ਪਤਾ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਤਾ ਸੁਲੱਖਣੀ ਹਰ ਇੱਕ ਮੜੀ ਮਸਾਣੀ ਦੇ ਉੱਤੇ ਮੱਥਾ ਟੇਕ ਕੇ ਅੱਕ ਚੁੱਕੀ ਹੈ। ਭਾਈ ਗੁਰਦਾਸ ਜੀ ਨੇ ਇਹਨੂੰ ਗੁਰੂ ਦਾ ਰਾਹ ਦੱਸਣਾ, ਗੁਰੂ ਦੇ ਘਰ ਦਾ ਰਾਹ ਦੱਸਣਾ। ਮੈਂ ਬੇਨਤੀ ਕਰਾਂ ਗੁਰੂ ਕੇ ਪਿਆਰਿਓ, ਅੱਜ ਸਾਡੀ ਹਾਲ ਇਹ ਹੋ ਗਏ, ਸਾਡੀ ਹਾਲਾਤ ਇਹ ਹੋ ਗਈ, ਜਿੱਥੋਂ ਗੁਰੂ ਮਹਾਰਾਜ ਜੀ ਨੇ ਚੁੱਕ ਕੇ ਸਾਨੂੰ ਸੀਨੇ ਦੇ ਨਾਲ ਲਾਇਆ ਸੀ ਕਿ ਅਸੀਂ ਇਨਹੀ ਕੋ ਸਰਦਾਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਅਸੀਂ ਉੱਥੇ ਆ ਕੇ ਡਿੱਗ ਗਏ। ਨਾਲ ਦੇ ਸਿੰਘਾਂ ਨੇ ਕਵਿਤਾ ਦੇ ਵਿੱਚ ਜ਼ਿਕਰ ਕੀਤਾ ਸੀ, ਗੁੱਗੇ ਬੜੇ ਪੂਜੇ ਉਹਨੇ, ਮਾਤਾ ਸੁਲੱਖਣੀ ਨੇ ਬੜੇ ਗੁੱਗੇ ਪੂਜੇ ਸੀ, ਮੇਰੀਆਂ ਮਾਤਾਵਾਂ ਵੀ ਬੜੇ ਪੂਜਦੀਆਂ ਨੇ ਗੁੱਗੇ। ਯਾਦ ਰੱਖਣਾ ਗੁਰੂ ਕੇ ਪਿਆਰਿਓ, ਇਹ ਗੁੱਗਾ ਉਹੀ ਹੈ ਜਿਨ੍ਹਾਂ ਤੋਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਖੀ ਸਰਵਰੀਆਂ ਦੇ ਜਾਣ ਤੋਂ ਸਾਨੂੰ ਵਰਜਿਆ ਸੀ। ਭਾਈ ਮੰਝ ਜੀ, ਪਤਾ ਕਿਸੇ ਨੂੰ ਭਾਈ ਮੰਝ ਜੀ ਦਾ ਇਤਿਹਾਸ? ਗੁਰੂ ਮਹਾਰਾਜ ਜੀ ਨੇ ਕਿਹਾ ਸੀ, ਮੰਝ ਸਿੱਖੀ ਦੇ ਉੱਤੇ ਸਿੱਖੀ ਟਿਕ ਨਹੀਂ ਸਕਦੀ, ਪਰ ਮੇਰੀ ਕੌਮ ਦੀ ਤਰਾਸਦੀ ਏ, ਅੱਜ ਅਸੀਂ ਸਿੱਖੀ ਦੇ ਉੱਤੇ ਸਿੱਖੀ ਟਿਕਾਉਣਾ ਚਾਹੁੰਦੇ ਹਾਂ। ਮੰਝ ਕਿੱਥੇ ਜਾਂਦਾ ਸੀ? ਸਖੀ ਸਰਵਰੀਆਂ ਦੇ ਜਾ ਕੇ ਉਹਨਾਂ ਕਬਰਾਂ ਦੇ ਉੱਤੇ ਮੱਥਾ ਟੇਕਦਾ ਸੀਗਾ। ਮਹਾਰਾਜ ਕਹਿਣ ਲੱਗੇ, ਭਾਈ ਮੰਝ, ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕ ਸਕਦੀ, ਜਾਂ ਤੈਨੂੰ।